ਪ੍ਰਧਾਨ ਮੰਤਰੀ narendra modi ਅੱਜ ਰਾਸ਼ਟਰ ਨੂੰ ਸੰਬੋਧਨ ਕਰਨਗੇ। ਸ਼ਾਮ 5 ਵਜੇ ਦੇਸ਼ ਦੇ ਨਾਮ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਜਾਵੇਗਾ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ, ਕਿਉਂਕਿ ਟਾਈਮਿੰਗ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ GST ਦੀਆਂ ਦਰਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ, ਸਿਰਫ 2 ਸਲੈਬ ਕਰ ਦਿੱਤੀਆਂ ਗਈਆਂ, ਬਹੁਤ ਸਾਰੀਆਂ ਵਸਤਾਂ ਤੇ ਜੋ ਕਿ ਭਾਰੀ ਛੋਟ ਦਿੱਤੀ ਗਈ ਹੈ, ਜਿਸ ਦੇ ਨਾਲ ਸਿੱਧੇ ਤੌਰ ਤੇ ਆਮ ਜਨਤਾ ਨੂੰ, ਮਿਡਲ ਕਲਾਸ ਨੂੰ ਫਾਇਦਾ ਮਿਲੇਗਾ, ਕਿਉਂਕਿ ਕੱਲ ਤੋਂ GST ਦੀਆਂ ਨਵੀਆਂ ਦਰਾਂ ਲਾਗੂ ਹੋਣ ਜਾ ਰਹੀਆਂ ਨੇ। ਉਸ ਤੋਂ ਠੀਕ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਦੇ ਵੱਲੋਂ ਦੇਸ਼ ਦੇ ਨਾਮ ਸੰਬੋਧਨ ਕੀਤਾ ਜਾਵੇਗਾ। ਠੀਕ 5 ਘੰਟੇ 1 ਮਿੰਟ ਬਾਅਦ ਸ਼ਾਮ ਨੂੰ 5 ਵਜੇ ਦੇਸ਼ ਦੇ ਨਾਮ ਸੰਬੋਧਨ ਕਰਨਗੇ ਪ੍ਰਧਾਨ ਮੰਤਰੀ narendra modi, ਕਿਉਂਕਿ ਜਦੋਂ ਵੀ ਰਾਸ਼ਟਰ ਨੂੰ ਸੰਬੋਧਨ ਕਰਦੇ ਨੇ ਪ੍ਰਧਾਨ ਮੰਤਰੀ ਤੇ ਇਸ ਦੌਰਾਨ ਵੱਡਾ ਕੋਈ ਐਲਾਨ ਕੀਤਾ ਜਾਂਦਾ, ਤੇ ਅੱਜ ਸਾਰਿਆਂ ਦੀਆਂ ਨਜ਼ਰਾਂ, ਪੂਰੇ ਦੇਸ਼ ਵਾਸੀਆਂ ਦੀਆਂ ਨਜ਼ਰਾਂ ਪ੍ਰਧਾਨ ਮੰਤਰੀ ਦੇ ਸੰਬੋਧਨ ਤੇ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਆਪਣੇ ਸੰਬੋਧਨ ਦੇ ਵਿੱਚ ਪ੍ਰਧਾਨ ਮੰਤਰੀ ਦੇ ਵੱਲੋਂ ਕਿਹੜਾ ਵੱਡਾ ਐਲਾਨ ਕੀਤਾ ਜਾਂਦਾ ਹੈ। ਕਿਉਂਕਿ ਜਦੋਂ ਲਾਲ ਕਿਲੇ ਤੋਂ ਸੰਬੋਧਨ ਕਰ ਰਹੇ ਸਨ ਪ੍ਰਧਾਨ ਮੰਤਰੀ 15 ਅਗਸਤ ਨੂੰ, ਉਸ ਦੌਰਾਨ ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਦੀਵਾਲੀ ਤੋਂ ਪਹਿਲਾਂ ਮਿਡਲ ਕਲਾਸ ਨੂੰ, ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਜਾਵੇਗੀ, GST ਦਰਾਂ ਦੇ ਵਿੱਚ ਵੱਡੀ ਕਟੌਤੀ ਕੀਤੀ ਜਾਵੇਗੀ। ਤੇ ਆਖਰਕਾਰ ਉਸ ਸੰਬੋਧਨ ਦੇ ਬਾਅਦ ਉਸ ਫੈਸਲੇ ਦੇ ਵੱਡਾ ਜੋ ਕਿ ਮੋਹਰ ਵੀ ਲਗਾ ਦਿੱਤੀ ਗਈ। ਜਿਸ ਤਰੀਕੇ ਦੇ ਨਾਲ GST ਦਰਾਂ ਦੇ ਵਿੱਚ ਵੱਡੀ ਕਟੌਤੀ ਕੀਤੀ ਗਈ, ਸਿਰਫ 2 ਸਲੈਬ ਕਰ ਦਿੱਤੀਆਂ ਗਈਆਂ ਨੇ। ਤੇ ਇਹ ਟਾਈਮਿੰਗ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ ਕੱਲ ਤੋਂ ਨਵੀਆਂ ਦਰਾਂ ਲਾਗੂ ਹੋਣੀਆਂ ਨੇ GST ਦੀਆਂ, ਤੇ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਦੇ ਵੱਲੋਂ ਦੇਸ਼ ਦੇ ਨਾਮ ਸੰਬੋਧਨ ਕੀਤਾ ਜਾਵੇਗਾ। ਠੀਕ ਸ਼ਾਮ 5 ਵਜੇ ਪ੍ਰਧਾਨ ਮੰਤਰੀ ਰਾਸ਼ਟਰ ਨੂੰ ਸੰਬੋਧਨ ਕਰਨਗੇ। ਤਾਂ ਸਿੱਧਾ ਰੁਖ ਕਰਾਂਗੇ, ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜ ਚੁੱਕੇ ਨੇ। ਉਮੇਸ਼, ਵੱਡੀ ਖਬਰ ਹੈ, ਪ੍ਰਧਾਨ ਮੰਤਰੀ narendra modi ਠੀਕ ਸ਼ਾਮ ਨੂੰ 5 ਵਜੇ ਦੇਸ਼ ਦੇ ਨਾਮ ਸੰਬੋਧਨ ਕਰਨਗੇ, ਕਿਉਂਕਿ ਸਮਾਂ, ਇਹ ਟਾਈਮਿੰਗ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ ਜਿੱਥੇ ਕੱਲ ਨੂੰ GST ਦੀਆਂ ਨਵੀਆਂ ਦਰਾਂ ਲਾਗੂ ਹੋਣ ਜਾ ਰਹੀਆਂ ਨੇ, ਉਸ ਤੋਂ ਠੀਕ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਦੇ ਵੱਲੋਂ ਦੇਸ਼ ਵਾਸੀਆਂ ਨੂੰ ਸੰਬੋਧਨ ਕੀਤਾ ਜਾਵੇਗਾ। ਇਸ ਸੰਬੋਧਨ ਨੂੰ ਕਿਸ ਲਿਹਾਜ਼ ਦੇ ਨਾਲ ਵੇਖਿਆ ਜਾਵੇ, ਕਿਉਂਕਿ ਜਦੋਂ ਵੀ ਪ੍ਰਧਾਨ ਮੰਤਰੀ ਸੰਬੋਧਨ ਕਰਦੇ ਨੇ ਸਾਰੇ ਦੇਸ਼ ਦੀਆਂ ਨਜ਼ਰਾਂ ਉਸ ਤੇ ਟਿਕਦੀਆਂ ਨੇ ਤੇ ਇਸ ਦੌਰਾਨ ਵੱਡਾ ਐਲਾਨ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਕੀਤਾ ਜਾਂਦਾ ਹੈ। ਅੱਜ ਇਸ ਸੰਬੋਧਨ ਨੂੰ ਕਿਸ ਲਿਹਾਜ਼ ਦੇ ਨਾਲ ਵੇਖਿਆ ਜਾਵੇ?
ਦੇਖੋ, ਸਭ ਦੀ ਨਜ਼ਰਾਂ ਹੁਣ 5 ਵਜੇ ਤੇ ਟਿਕ ਗਈਆਂ ਨੇ, ਕਿਉਂਕਿ ਜਦੋਂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਨੂੰ ਕੋਈ ਸੰਬੋਧਨ ਕਰਦੇ ਆ ਤਾਂ ਨੈਚੁਰਲੀ ਉਹਦੇ ਵਿੱਚ ਇੱਕ ਵਜ੍ਹਾ ਹੁੰਦੀ ਹੈ, ਇੱਕ ਸੰਦੇਸ਼ ਹੁੰਦਾ, ਇੱਕ ਮੈਸੇਜ ਹੁੰਦਾ, ਇੱਕ ਜਾਣਕਾਰੀ ਹੁੰਦੀ ਹੈ ਔਰ ਉਹਦਾ ਅਸਰ ਦੇਸ਼ ਦੇ ਹਰ ਕੋਨੇ-ਕੋਨੇ 'ਚ ਪੈਂਦਾ ਹੈ। ਤਾਂ ਜ਼ਾਹਿਰ ਤੌਰ ਤੇ ਵੱਡਾ ਇੱਕ ਹੋ ਸਕਦਾ ਹੈ ਕਿ GST ਜਿਹੜੇ ਨਵੇਂ ਸਲੈਬ ਕੱਲ ਤੋਂ ਸ਼ੁਰੂ ਹੋਣ ਜਾ ਰਹੇ ਨੇ, ਯਾਨੀ ਕਿ 22 ਤਰੀਕ ਦੀ ਜਿਹੜੀ ਸਵੇਰ ਹੈ, ਨਵਰਾਤਰਾ ਵੀ ਕੱਲ ਤੋਂ ਨਵਰਾਤਰੇ ਵੀ ਸ਼ੁਰੂ ਹੋ ਰਹੇ ਨੇ, ਪਹਿਲੀ ਜਿਹੜੀ ਸਵੇਰ ਹੈ ਉਹ ਭਾਰਤ ਵਿੱਚ ਇੱਕ ਨਵਾਂ ਕਹਿ ਲਓ ਕਿ ਇੱਕ ਯੁੱਗ ਸ਼ੁਰੂ ਹੋਏਗਾ। ਯੁੱਗ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਸ ਹਿਸਾਬ ਨਾਲ ਦੇਖੋ ਆਮ ਆਦਮੀ ਕੀ ਚਾਹੁੰਦਾ ਹੈ, ਇੱਕ ਆਮ ਦੇ ਕਿ ਉਹਦੀ ਮਹਿੰਗਾਈ, ਉਹਨੂੰ ਸਸਤਾ ਕੱਪੜਾ, ਰੋਟੀ ਦੇ ਮਕਾਨ, ਇਹ ਜਿਹੜੀ ਇੱਕ ਜ਼ਰੂਰਤ ਹੈ। ਔਰ GST slab ਜਦੋਂ ਬਣੀ ਹੈ, ਭਾਵੇਂ ਚਾਹੇ ਗੱਡੀਆਂ ਹੋਣ, ਭਾਵੇਂ ਖਾਣੇ ਦਾ ਸਮਾਨ ਹੋਏ, ਭਾਵੇਂ ਦੁੱਧ ਹੋਏ, ਪਨੀਰ ਹੋਏ, ਸਟੇਸ਼ਨਰੀ ਹੋਏ, ਟੀਵੀ, ਫ੍ਰਿਜ, ਤਾਂ ਇਹ ਜਿਹੜੀ ਸਲੈਬ ਹੈ ਇਹ ਜਦੋਂ ਘਟੀ ਤਾਂ ਇੱਕ ਨਵਾਂ ਲੋਕਾਂ ਵਿੱਚ ਜੋਸ਼ ਵੀ ਦੇਖਣ ਨੂੰ ਮਿਲਦਾ। ਔਰ ਜਦੋਂ ਪ੍ਰਧਾਨ ਮੰਤਰੀ ਨੇ 5 ਵਜੇ ਦਾ ਟਾਈਮ ਹੈ ਕਿ 5 ਵਜੇ ਦੇਸ਼ ਨੂੰ ਸੰਬੋਧਨ ਕਰਨਗੇ, ਤਾਂ ਹੋ ਸਕਦਾ ਕਿ GST ਜਿਹੜੇ ਨਵੇਂ ਸਲੈਬ ਹੈ ਉਹ ਕਿਉਂਕਿ ਕੱਲ ਤੋਂ ਲਾਗੂ ਹੋ ਰਹੇ ਨੇ, ਔਰ ਉਸ ਤੋਂ ਇਲਾਵਾ ਹੋਰ ਕੋਈ ਗੱਲ ਉਹ ਆਪਣੀ ਰੱਖਣਾ ਚਾਹੁੰਦੇ ਹੋਣ ਜਾਂ ਕੋਈ ਮੈਸੇਜ ਇਹਦਾ GST ਤੋਂ ਰਿਲੇਟਡ ਦੇਣਾ ਚਾਹੁੰਦੇ ਹੋ ਜਾਂ ਫਿਰ ਕੋਈ ਹੋਰ ਚੀਜ਼ ਹੈ, ਤਾਂ ਉਹਦੇ ਲਈ ਬਿਲਕੁਲ ਨਜ਼ਰਾਂ ਟਿਕੀ ਹੋਈਆਂ ਨੇ। ਸਾਰਾ ਹੁਣ ਧਿਆਨ 5 ਵਜੇ ਦੇ ਪ੍ਰਧਾਨ ਮੰਤਰੀ ਦੇ ਸੰਬੋਧਨ ਤੇ ਲੱਗਿਆ। ਦੂਜੀ ਗੱਲ ਪਰਮਿੰਦਰ, ਗੱਲ ਹੈ ਕਿ ਜਦੋਂ GST ਦੀ ਆਪਾਂ ਗੱਲ ਕਰ ਰਹੇ ਸੀ, ਕਿਉਂਕਿ ਇਸ ਤੋਂ ਪਹਿਲਾਂ 18 ਇੱਕ ਮਹੀਨੇ ਦੀ ਇੱਕ ਸਾਲ ਇਹ ਰਿਸਰਚ ਚੱਲੀ ਹੈ ਕਿ ਕਿਹੜੇ-ਕਿਹੜੇ ਸਲੈਬ ਹੋਣੇ ਚਾਹੀਦੇ ਨੇ, ਤੇ ਜੇ ਪ੍ਰਧਾਨ ਮੰਤਰੀ GST ਦੇ ਲੈ ਕੇ ਬੋਲਦੇ ਨੇ ਔਰ ਆਹਵਾਨ ਕਰਦੇ ਨੇ, ਕਿਉਂਕਿ GST ਦਾ ਫਾਇਦਾ ਲੋਕਾਂ ਨੂੰ ਮਿਲਣ ਇਹਦੇ ਲਈ ਵੀ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਸਟੇਟ ਵਾਈਜ਼ ਇਹ ਕਹਿ ਦਿੱਤਾ ਗਿਆ ਹੈ ਕਿ ਖਾਲੀ ਇਹ ਨਹੀਂ ਕਿ ਅਨਾਉਂਸ ਕਰਤਾ ਜੀ, ਲੇਕਿਨ ਉਸ ਅਨਾਉਂਸਮੈਂਟ ਦਾ ਫਾਇਦਾ ਕਿਆ ਲੋਕਾਂ ਨੂੰ ਪਹੁੰਚ ਰਿਹਾ, ਇਹ ਵੀ ਸੈਂਟਰ ਨੇ ਸੁਨਿਸ਼ਚਿਤ ਕਰਨਾ ਹੈ, ਸਟੇਟਾਂ ਨੇ ਸੁਨਿਸ਼ਚਿਤ ਕਰਨਾ ਹੈ। ਤਾਂ 5 ਵਜੇ ਹੁਣ ਪ੍ਰਧਾਨ ਮੰਤਰੀ ਜਿੱਥੇ ਤੱਕ ਲੱਗਦਾ ਕਿ ਮੋਟੇ-ਮੋਟੇ ਤੌਰ ਤੇ GST ਨੂੰ ਲੈ ਕੇ ਹੀ ਸ਼ਾਇਦ ਕੁਝ ਬੋਲਣਗੇ ਜਾਂ ਕੋਈ ਹੋਰ ਗੱਲ ਦੇਸ਼ ਨਾਲ ਕਰਨਗੇ, ਉਸ ਤੇ ਨਜ਼ਰਾਂ ਰਹਿਣਗੀਆਂ। ਲੇਕਿਨ ਜਿੱਥੇ ਤੱਕ ਲੱਗ ਰਿਹਾ ਕਿ GST ਕਿਉਂਕਿ ਕੱਲ ਤੋਂ 22 ਤਰੀਕ ਹੈ ਲਾਗੂ ਹੋ ਰਿਹਾ ਔਰ ਇੱਕ ਸਵੇਰ ਦੀ ਜਿਹੜੀ ਕੱਲ ਦੀ ਕੋਈ ਵੀ ਖਰੀਦਦਾਰੀ ਹੋਏਗੀ ਤਾਂ ਇੱਕ ਨਵੇਂ GST slab ਦੇ ਅੰਡਰ ਹੋਏਗੀ, ਤਾਂ ਇਹ ਲੋਕਾਂ ਨੂੰ ਇੱਕ ਸੰਦੇਸ਼ ਸ਼ਾਇਦ ਦੇਣਾ ਚਾਹੁੰਦੇ ਨੇ ਹੁਣ ਔਰ ਦੱਸਣਾ ਚਾਹੁੰਦੇ ਹੋਣ। ਬਾਕੀ ਨਜ਼ਰਾਂ ਰਹਿਣਗੀਆਂ ਪ੍ਰਧਾਨ ਮੰਤਰੀ ਕਿਉਂਕਿ ਦੇਸ਼ ਦੇ ਹੈ, ਹੋਰ ਉਹਨਾਂ ਦੇ ਮਨ 'ਚ ਕੀ ਹੈ ਉਹ 5 ਵਜੇ ਪਤਾ ਚੱਲ ਜਾਏਗਾ। Over to you Parminder.
ਬਿਲਕੁਲ ਉਮੇਸ਼, ਜੇਕਰ ਪ੍ਰਧਾਨ ਮੰਤਰੀ ਦੇ 15 ਅਗਸਤ ਵਾਲੇ ਸੰਬੋਧਨ ਦੀ ਗੱਲ ਕੀਤੀ ਜਾਵੇ ਤਾਂ ਉਸ ਦੌਰਾਨ ਪ੍ਰਧਾਨ ਮੰਤਰੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀਗਾ ਕਿ ਨਵਰਾਤਰਿਆਂ ਤੇ ਦੀਵਾਲੀ ਮੌਕੇ ਵੱਡਾ ਤੋਹਫਾ ਦੇਸ਼ ਦੀ ਜਨਤਾ ਨੂੰ ਦਿੱਤਾ ਜਾਵੇਗਾ, ਖਾਸ ਕਰਕੇ ਮਿਡਲ ਕਲਾਸ ਦੇ ਵੱਡੇ ਤੋਹਫੇ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਚ ਫੈਸਲਾ ਲੈ ਵੀ ਲਿਆ ਗਿਆ, ਕਿਉਂਕਿ ਕੱਲ ਤੋਂ GST ਦੀਆਂ ਨਵੀਆਂ ਦਰਾਂ ਲਾਗੂ ਹੋਣੀਆਂ ਨੇ, ਦੋ ਸਲੈਬ ਕਰ ਦਿੱਤੀਆਂ ਗਈਆਂ ਨੇ। ਪਰ ਉਸ ਤੋਂ ਪਹਿਲਾਂ ਇਹ ਟਾਈਮਿੰਗ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਗੱਲ ਕਰੀਏ, ਜਦੋਂ ਜਦੋਂ ਵੀ ਪ੍ਰਧਾਨ ਮੰਤਰੀ ਦੇਸ਼ ਨੂੰ ਸੰਬੋਧਨ ਕਰਦੇ ਰਹੇ ਨੇ ਤਾਂ ਉਸ ਦੌਰਾਨ ਵੱਡਾ ਐਲਾਨ ਵੀ ਕੀਤਾ ਜਾਂਦਾ, ਤੇ ਸੁਭਾਵਿਕ ਹੈ ਕਿ ਪੂਰੇ ਦੇਸ਼ ਵਾਸੀਆਂ ਦੀਆਂ ਨਜ਼ਰਾਂ ਵੀ ਉਸ ਤੇ ਟਿਕੀਆਂ ਹੋਈਆਂ ਨੇ। ਕੀ ਇਹ ਵੀ ਮੰਨਿਆ ਜਾ ਸਕਦਾ ਹੈ ਕਿ ਜਿੱਥੇ GST ਦਰਾਂ ਨੂੰ ਲੈ ਕੇ ਕਟੌਤੀ ਤਾਂ ਕਰ ਦਿੱਤੀ ਗਈ, ਉਹ ਸਾਫ਼ ਵੀ ਹੋ ਚੁੱਕਾ ਹੈ, ਅਸੀਂ ਇੱਕ ਇੱਕ ਕਰਕੇ ਪੂਰੀ ਜਾਣਕਾਰੀ ਵੀ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਵਸਤਾਂ ਉਹ ਸਸਤੀਆਂ ਹੋਣਗੀਆਂ। ਕੀ ਇਸ ਤੋਂ ਇਲਾਵਾ ਵੀ ਕੋਈ ਵੱਡਾ ਆਮ ਜਨਤਾ ਦੇ ਲਈ ਐਲਾਨ ਕੀਤਾ ਜਾ ਸਕਦਾ ਹੈ ਆਪਣੇ ਸੰਬੋਧਨ ਦੇ ਵਿੱਚ?
ਦੇਖੋ ਪਰਮਿੰਦਰ, ਇੱਕ ਗੱਲ ਹੈ, ਤੁਸੀਂ ਬਿਲਕੁਲ ਠੀਕ ਕਿਹਾ ਕਿ ਜਦੋਂ ਸੰਬੋਧਨ ਕੀਤਾ ਸੀ ਸਾਫ਼ ਕਿਹਾ ਸੀਗਾ ਕਿ ਜਿਹੜੀ ਐਤਕੀ ਦੀਵਾਲੀ ਹੈ ਭਾਰਤ ਦੇ ਲੋਕਾਂ ਨੂੰ ਵੱਡਾ ਤੋਹਫਾ ਮਿਲੇਗਾ, ਉਹਨਾਂ ਨੇ ਸਾਫ਼ ਕਿਹਾ ਸੀਗਾ। ਔਰ GST ਦੇ ਨਵੇਂ ਸਲੈਬਾਂ ਲਈ ਉਹ ਤੋਹਫਾ ਮਿਲਣ ਵੀ ਜਾ ਰਿਹਾ ਹੈ, ਕਿਉਂਕਿ ਤੁਸੀਂ ਦੇਖੋ ਕਿ ਆਪਾਂ ਹਰੇਕ ਚੀਜ਼ ਨੂੰ ਕਵਰ ਕੀਤਾ ਹੈ, ਚਾਹੇ ਉਹ ਟੂ ਵੀਲਰ ਹੋਣ, ਫੋਰ ਵੀਲਰ ਹੋਣ, ਸਟੇਸ਼ਨਰੀ ਦਾ ਸਮਾਨ ਹੋਏ, ਸਪੋਰਟਸ ਰਿਲੇਟਡ ਹੋਏ, ਖਾਣ ਪੀਣ ਦਾ ਸਮਾਨ ਹੋਏ। ਹੁਣ ਜਿੱਦਾਂ ਜ਼ਿਕਰ ਕਰੀਏ ਕਿ GST ਦੀ ਗੱਲ ਹੈ, ਮੋਟੇ-ਮੋਟੇ ਤੌਰ ਤੇ ਅਸੀਂ ਦੇਖ ਕੇ ਚੱਲੇ ਕਿ ਪ੍ਰਧਾਨ ਮੰਤਰੀ GST ਨੂੰ ਲੈ ਕੇ ਗੱਲ ਕਰਨਗੇ, ਤਾਂ ਵੇਰਕਾ ਨੇ ਜਿੱਦਾਂ ਆਪਣੇ ਪ੍ਰਾਈਸ ਜਿਹੜੇ ਹੈਗੇ ਨੇ ਉਹ ਘੱਟ ਕੀਤੇ ਨੇ ਵੇਰਕਾ ਨੇ, ਕਿਉਂਕਿ ਦੇਖੋ ਆਮ ਲੋਕ ਕੀ ਹੈ, ਦੁੱਧ, ਦਹੀਂ, ਪਨੀਰ, ਆਈਸਕ੍ਰੀਮ, ਖੀਰ, ਇਹ ਚੀਜ਼ਾਂ ਰੂਟੀਨ ਦਾ ਹੈ, ਲੋਕੀ ਸਵੇਰੇ ਖਰੀਦਣ ਜਾਂਦੇ ਨੇ, ਦੁੱਧ ਘਰ ਘਰ 'ਚ ਜਾਂਦਾ ਹੈ, ਤਾਂ ਪ੍ਰਾਈਸ ਜਿਹੜੇ ਰਿਡਿਊਸ ਹੋਏ ਨੇ।
ਬਿਲਕੁਲ
ਅਸੀਂ ਵੇਰਕਾ ਦੇ ਪਲਾਂਟ ਦੇ ਆ, ਚੰਡੀਗੜ੍ਹ ਵੇਰਕਾ ਪਲਾਂਟ 'ਚ ਪਹੁੰਚੇ ਨੇ, ਕਿਉਂਕਿ ਪ੍ਰਧਾਨ ਮੰਤਰੀ ਨੇ ਦੇਖੋ 5 ਵਜੇ ਮੋਟੇ-ਮੋਟੇ ਤੌਰ ਤੇ ਬਾਰ-ਬਾਰ ਇਹ ਜ਼ਿਕਰ ਕਰ ਰਹੇ ਕਿ ਸ਼ਾਇਦ GST ਨੂੰ ਲੈ ਕੇ ਗੱਲ ਕਰਨੀ ਹੋਏ, ਲੇਕਿਨ ਆਮ ਲੋਕਾਂ ਨੂੰ ਕੀ ਰਾਹਤ ਮਿਲੀ ਹੈ? 30 ਤੋਂ 35 ਪਰ ਲੀਟਰ, 30 ਤੋਂ 35 ਰੁਪਏ ਪਰ ਲੀਟਰ ਦੇਸੀ ਘੀ ਦਾ ਜਿਹੜਾ ਪ੍ਰਾਈਸ ਹੈ ਰਿਡਿਊਸ ਕੀਤਾ ਗਿਆ। ਔਰ ਇੱਕ ਵਾਰ ਅੰਦਰ ਦਾ ਵੀ ਤੁਹਾਨੂੰ ਦਿਖਾਵਾਂਗੇ ਇੱਕ ਵਾਰ ਕਿ ਜਿਹੜਾ ਪ੍ਰਾਈਸ ਰਿਡਿਊਸ ਕੀਤਾ ਗਿਆ ਹੈ, ਕਿਉਂਕਿ ਵੇਰਕਾ ਨੇ ਔਰ ਵੇਰਕਾ ਦੇ ਪ੍ਰਾਈਸ ਜਿਹੜਾ ਲਿਸਟ ਹੈਗਾ, ਤੁਸੀਂ ਦੇਖੋ ਕਿ ਪ੍ਰੋਡਕਟ ਵੇਰਕਾ ਦੇ ਅਸੀਂ ਦਿਖਾ ਰਹੇ ਹਾਂ ਕਿ ਕਿਹੜੇ-ਕਿਹੜੇ ਪ੍ਰੋਡਕਟ ਤੇ ਤੁਹਾਨੂੰ ਮਿਲੇਗਾ। ਟੋਨਡ ਮਿਲਕ ਹੈ ਜਿਹੜਾ ਔਰ ਪਲੱਸ ਇਹ ਜਿਹੜਾ ਵੇਰਕਾ ਦਾ ਘੀ ਹੈ, ਇਸ ਤੇ ਵੀ ਤੁਹਾਨੂੰ ਪ੍ਰਾਈਸ ਜਿਹੜਾ ਹੈਗਾ ਉਹ ਘੱਟ ਮਿਲੇਗਾ 30 ਤੋਂ 35 ਰੁਪਏ ਪਰ ਲੀਟਰ। ਇਸ ਕਰਕੇ ਵੇਰਕਾ ਨੇ ਇਹ ਜਿਹੜਾ ਵੇਰਕਾ ਦਾ ਪ੍ਰੋਡਕਟ ਅਸੀਂ ਦਿਖਾ ਰਹੇ ਹਾਂ ਕਿ ਵੇਰਕਾ ਨੇ ਵੀ ਲਿਸਟ ਜਿਹੜੀ ਹੈਗੀ, ਕਿਉਂਕਿ ਸਾਡੀ ਅਧਿਕਾਰੀਆਂ ਨਾਲ ਗੱਲ ਹੋਈ ਹੈ ਵੇਰਕਾ ਦੇ, ਪ੍ਰੋਪਰ ਇੱਕ ਪ੍ਰੈਸ ਰਿਲੀਜ਼ ਜਿਹੜੀ ਵੇਰਕਾ ਨੇ ਜਾਰੀ ਕੀਤੀ ਹੈ, ਪਰ ਲੀਟਰ ਕੀ ਕੀ ਘੱਟ ਮਿਲੇਗਾ ਉਹ ਵੀ ਉਹਦੇ ਵਿੱਚ ਜ਼ਿਕਰ ਕੀਤਾ ਹੈ, ਚਾਹੇ ਉਹ ਦੇਸੀ ਘੀ ਹੋ, ਭਾਵੇਂ ਉਹ ਟੋਨਡ ਮਿਲਕ ਹੋਏ, ਬਟਰ ਪਨੀਰ ਹੋਏ, ਹੋਰ ਜਿਹੜੀ ਵੇਰਕਾ ਦੇ ਆਈਟਮਸ ਨੇ ਸਾਰਿਆਂ ਤੇ ਉਹਨਾਂ ਤੇ ਇੱਕ ਬਹੁਤ ਅੱਛਾ ਇੱਕ ਰਿਡਿਊਸ ਹੈ। ਟੋਨਡ ਮਿਲਕ ਹੋਏ, ਉਹਦੇ ਚ 2 ਰੁਪਏ ਪਰ ਲੀਟਰ ਉਹਨਾਂ ਨੇ ਜਿਹੜਾ ਮਿਲਕ ਹੈ, ਟੋਨਡ ਮਿਲਕ ਹੈ, ਡਬਲ ਟੋਨ ਹੈ ਜਾਂ ਸਟੈਂਡਰਡ ਹੈ, 2 ਰੁਪਏ ਪਰ ਲੀਟਰ ਦਾ ਜਿਹੜਾ ਉਹਦੇ ਵਿੱਚ ਜਿਹੜਾ ਹੈ ਉਹ ਰਿਡਿਊਸ ਕੀਤਾ ਗਿਆ। ਤਾਂ ਇੱਕ ਆਮ ਲੋਕਾਂ ਦੇ ਜੀਵਨ ਵਿੱਚ ਇਹ ਜਿਹੜਾ ਬਦਲਾਵ ਹੈ ਉਹ ਕੱਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਔਰ ਸ਼ਾਮ ਨੂੰ 5 ਵਜੇ ਪ੍ਰਧਾਨ ਮੰਤਰੀ ਮੋਦੀ ਮੋਟੇ-ਮੋਟੇ ਤੌਰ ਤੇ ਸ਼ਾਇਦ ਇਸ ਤੇ ਹੀ ਗੱਲ ਰੱਖਣਗੇ। ਜੀ
ਬਿਲਕੁਲ ਉਮੇਸ਼, ਕਿਤੇ ਨਾ ਕਿਤੇ ਸੰਬੋਧਨ ਨੂੰ GST ਦਰਾਂ ਦੇ ਨਾਲ, GST ਵਾਲੇ ਫੈਸਲੇ ਨਾਲ ਵੀ ਜੋੜ ਕੇ ਵੇਖਿਆ ਜਾ ਸਕਦਾ ਹੈ। ਹੋ ਸਕਦਾ ਹੈ ਕਿ ਉਸ ਬਾਰੇ ਹੋਰ ਵਿਸਥਾਰ ਦੇ ਨਾਲ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਵੇ। ਤੁਸੀਂ ਇਸ ਵੇਲੇ ਵੇਰਕਾ ਪਲਾਂਟ ਦੇ ਵਿੱਚ ਮੌਜੂਦ ਹੋ, ਤਾਂ ਨਾਲ ਹੋਰ ਵਿਸਥਾਰ ਦੇ ਨਾਲ ਜੇਕਰ ਤੁਸੀਂ ਨੇੜੇ ਕਿਸੇ ਨਾਲ ਗੱਲਬਾਤ ਕਰ ਸਕੋ, ਇੱਕ ਵਾਰ ਫੇਰ ਦੁਹਰਾ ਸਕੋ, ਕਿਉਂਕਿ ਵੇਰਕਾ ਦੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਕਿ ਰੂਟੀਨ ਦੇ ਵਿੱਚ ਲੋਕ ਘਰਾਂ ਦੇ ਵਿੱਚ ਵਰਤਦੇ ਨੇ, ਚਾਹੇ ਉਹ ਪਨੀਰ ਹੋਵੇ, ਦੁੱਧ ਹੋਵੇ, ਦੇਸੀ ਘਿਓ ਹੋਵੇ। ਜਦੋਂ ਅਸੀਂ ਦੁੱਧ ਦਾ ਜ਼ਿਕਰ ਕਰਦੇ ਹਾਂ, ਕਿਉਂਕਿ ਆਮ ਤੌਰ ਤੇ ਵੇਰਕਾ ਵਾਲਾ ਦੁੱਧ ਜਦੋਂ ਇਹੀ ਲੋਕ ਕਹਿੰਦੇ ਨੇ ਕਿ ਰੈੱਡ ਵਾਲਾ ਪੈਕਟ, ਯੈਲੋ ਵਾਲਾ ਤੇ ਇੱਕ ਪੀਲਾ ਪੈਕਟ, ਤਿੰਨ ਤਰ੍ਹਾਂ ਦੇ ਜਿਹੜੇ ਕਿ ਅਲੱਗ-ਅਲੱਗ ਤਰ੍ਹਾਂ ਦੇ ਦੁੱਧ ਦੇ ਪ੍ਰੋਡਕਟ ਨੇ। ਹੋਰ ਜੇਕਰ ਵਿਸਥਾਰ ਦੇ ਨਾਲ ਦਰਸ਼ਕਾਂ ਨੂੰ ਜਾਣਕਾਰੀ ਦੇ ਸਕੋ ਕਿ ਅੱਜ ਕੀ ਰੇਟ ਹੈ ਤੇ ਕੱਲ ਨੂੰ ਕਿੰਨਾ ਰੇਟ ਹੋ ਜਾਵੇਗਾ, ਕਿੰਨੀ ਕਟੌਤੀ ਹੋ ਜਾਵੇਗੀ।
ਦੇਖੋ, ਜਿਹੜੀ ਰੇਟ ਇਹਨਾਂ ਨੇ ਵੇਰਕਾ ਦੀ ਪ੍ਰਾਈਸ ਲਿਸਟ ਆਪਾਂ ਦੇਖੀਏ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਵੇਰਕਾ ਘੀ ਹੈ ਉਹ ਜਿਹੜਾ ਹੈਗਾ 30 ਤੋਂ 35 ਰੁਪਏ ਪਰ ਲੀਟਰ ਜਿਹੜਾ ਹੈਗਾ ਉਹ ਸਸਤਾ ਹੋ ਜਾਏਗਾ, 30 ਤੋਂ 35 ਰੁਪਏ ਪਰ ਲੀਟਰ ਕੇਜੀ ਦੇ ਹਿਸਾਬ ਨਾਲ। ਟੇਬਲ ਬਟਰ ਜਿਹੜਾ ਹੈਗਾ ਉਹ 30 ਰੁਪਏ ਪਰ ਕੇਜੀ ਜਿਹੜਾ ਹੈਗਾ ਉਹ ਲੀਟਰ ਉਹ ਘੱਟ ਹੋ ਜਾਏਗਾ। ਅਨਸਾਲਟਡ ਜਿਹੜਾ ਬਟਰ ਹੈ ਉਹ 35 ਰੁਪਏ ਪਰ ਕਿਲੋ ਜਿਹੜਾ ਹੈ ਉਹ ਘੱਟ ਹੋ ਜਾਏਗਾ। ਪ੍ਰੋਸੈਸਡ ਚੀਜ਼ ਯਾਨੀ ਕਿ ਪਨੀਰ ਹੈ ਜਿਹੜਾ ਉਹ 20 ਰੁਪਏ ਪਰ ਕੇਜੀ ਹਿਸਾਬ ਨਾਲ ਘੱਟ ਹੋ ਜਾਏਗਾ। ਸਟੈਂਡਰਡ ਟੋਨ ਤੇ ਡਬਲ ਟੋਨ ਜਿਹੜਾ ਰਿਡਿਊਸ ਹੈ ਉਹ 2 ਰੁਪਏ ਪਰ ਲੀਟਰ ਜਿਹੜਾ ਹੈ ਉਹ ਘੱਟ ਹੋ ਜਾਏਗਾ। ਐਦਾਂ ਹੀ ਜਿਹੜਾ ਆਈਸਕ੍ਰੀਮ ਹੈ, ਚਾਹੇ ਉਹ ਗੈਲਨ ਵਿੱਚ ਹੋਏ, ਬ੍ਰਿਕਸ ਵਿੱਚ ਹੋਏ, ਟਿਊਬ ਵਿੱਚ ਹੋਏ, ਉਹ 10 ਰੁਪਏ ਪਰ ਲੀਟਰ ਜਿਹੜਾ ਹੈਗਾ ਉਹ ਘੱਟ ਹੋ ਜਾਏਗਾ। ਪਨੀਰ ਜਿਹੜਾ ਹੈਗਾ ਉਹ 15 ਰੁਪਏ ਪਰ ਕੇਜੀ ਜਿਹੜਾ ਹੈਗਾ ਹੈ ਉਹ ਘੱਟ ਹੋ ਜਾਏਗਾ। ਤਾਂ ਇੱਕ ਜਿਹੜਾ ਹੁਣ ਪਨੀਰ ਦਾ ਜੇ ਆਪਾਂ ਗੱਲ ਕਰੀਏ ਤਾਂ ਇਹ ਰੇਟ ਜਿਹੜਾ ਹੈਗਾ ਪਨੀਰ ਦਾ ਹੁਣ ਅਸੀਂ ਦਿਖਾ ਰਹੇ ਹਾਂ, ਤੇ ਇਹ ਰੇਟ ਨੂੰ ਦੇਖ ਕੇ ਜੇ ਆਪਾਂ ਗੱਲ ਕਰੀਏ ਤਾਂ ਪਨੀਰ ਦਾ ਰੇਟ ਜਿਹੜਾ ਹੈਗਾ ਹੁਣ ਇਸ ਟਾਈਮ ਹੈ, ਤੁਸੀਂ ਦੇਖੋ ਕਿ ਇਸ ਤੇ ਲਿਖਿਆ ਹੋਇਆ ਹੈ ਗ੍ਰਾਮ ਔਰ ਇਹਦਾ ਮੈਨੂਫੈਕਚਰ ਪ੍ਰਾਈਸ ਹੈ ਜਿਹੜਾ 14 ਲਿਖਿਆ ਹੋਇਆ ਹੈ। ਇਹ ਰੇਟ ਜਿਹੜਾ ਹੈਗਾ ਹੁਣ ਪਰ ਲੀਟਰ ਦੇ ਹਿਸਾਬ ਨਾਲ, ਕਿਉਂਕਿ ਕਿਲੋ ਦੇ ਹਿਸਾਬ ਨਾਲ ਖਰੀਦਦੇ ਆ, ਤਾਂ ਉਹਦੇ ਵਿੱਚ ਕਾਫੀ ਜਿਹੜਾ ਹੈ ਉਹ ਫਰਕ ਪੈ ਜਾਏਗਾ।
ਜੀ।
ਜਿਹੜੀ ਪ੍ਰਾਈਸ ਲਿਸਟ ਹੈ, ਭਾਵੇਂ ਉਹ ਦੁੱਧ ਹੋਏ, ਭਾਵੇਂ ਉਹ ਲੱਸੀ ਹੋਣ, ਭਾਵੇਂ ਉਹ ਪਨੀਰ ਹੋਏ, ਬਟਰ ਜਿਹੜਾ ਹੈਗਾ ਉਹ ਚੀਜ਼ ਬਟਰ ਹੈ, ਭਾਵੇਂ ਉਹ ਘੱਟ ਹੋਏ, ਘੀ ਹੋਏ, ਜਿੱਦਾਂ ਦਾ ਰੇਟ ਉਹਨਾਂ ਨੇ ਦੱਸਿਆ ਐਗਜ਼ੈਕਟ ਜਿਹੜਾ, ਕਿਉਂਕਿ ਕੱਲ ਤੋਂ ਇੱਕ ਵਾਰ ਪ੍ਰੋਪਰ ਲਿਸਟਿੰਗ ਆ ਜਾਏਗੀ ਔਰ ਜਿਹੜਾ ਰੇਟ ਵਾਈ ਆਪਣਾ ਆਈਟਮ ਵਾਈਜ਼ ਜਿਹੜਾ ਹੈਗਾ ਉਹਦਾ ਬੜਾ ਫਰਕ ਇੱਕ ਪੈ ਜਾਏਗਾ। ਇਹ ਇੱਕ ਵੱਡਾ ਬਦਲਾਵ ਆਪਾਂ ਦਿਖਾ ਰਹੇ ਨੇ ਔਰ ਗੱਲ ਕਰਨ ਦੀ ਵੀ ਆਪਾਂ ਇੱਥੇ ਕੋਸ਼ਿਸ਼ ਕਰਾਂਗੇ, ਜਿਹੜਾ ਇੱਕ ਵਾਰ ਲੈਣ ਆਏ, ਇੱਕ ਵਾਰ ਕਸਟਮਰ ਨੂੰ ਪੁੱਛਾਂਗੇ ਜਿਹੜਾ, ਕਿਉਂਕਿ ਆਮ ਤੌਰ ਤੇ ਲੈਣ ਆਏ ਨੇ।
ਜੀ
आप क्या लेने आए जी यहाँ पे?
देसी घी।
देसी घी। आपको पता रेट कम हो गया कल से?
हाँ जी, हाँ जी सर।
कितना फर्क लग रहा है?
GST cut गया ना जी, GST cut कम होके मिल रहा है।
अच्छा, अभी कितना है रेट इसका?
हाँ जी, हाँ जी। अभी तो मैंने पूछा नहीं।
अभी कितना है भाई साहब रेट?
1 kg का सर?
हाँ जी।
1 kg का 645 रुपये।
और कल से 30 और 35 रुपये कम हो जाएगा?
हाँ जी सर।
645 रुपये। तो आपको किचन आपका और ठीक हो जाएगा, हैं, सस्ता ਹੋ ਜਾਏਗਾ।
हाँ जी, अभी सस्ता हो जाएगा। हाँ, अच्छा,
ਤਾਂ ਤੁਸੀਂ ਦੇਖਿਆ ਕਿ ਇਹਦਾ 645 ਰੁਪਏ ਹੈ ਕਿਲੋ ਦਾ, ਤੁਸੀਂ ਕਹਿ ਰਹੇ ਸੀ ਰੇਟ ਇਹਦਾ 645 ਰੁਪਏ ਹੈ। ਇਹਦੇ ਵਿੱਚ 30 ਤੋਂ 35 ਰੁਪਏ ਦਾ ਜਿਹੜਾ ਹੈਗਾ ਪਰ ਲੀਟਰ ਜਿਹੜਾ ਉਹ ਘੱਟ ਉਹਨੂੰ ਰਿਡਿਊਸ ਹੋਏਗਾ, ਤਾਂ ਇਹਦਾ ਫਾਇਦਾ ਕਸਟਮਰ ਨੂੰ ਹੋਏਗਾ। ਹੁਣ ਜਿਹੜੇ 500 ਦੇ ਨੋਟ ਹੈ, ਇਹਦੇ ਵਿੱਚ ਸ਼ਾਇਦ ਇੱਕ 200 ਰੁਪਏ ਤੁਹਾਨੂੰ ਹੋਰ ਬਚੇ ਹੈ।
ਹੋਰ ਬਚ ਜਾਏਗਾ। ਹਾਂਜੀ, ਬਹੁਤ ਅੱਛਾ ਕੰਮ।
ਇਸ ਕਿਵੇਂ ਦੇਖ ਰਹੇ ਹੋ ਇਸ ਸਾਰੇ ਬਦਲਾਅ ਨੂੰ?
ਨਹੀਂ, ਬਹੁਤ ਅੱਛਾ ਕੀਤਾ ਗਵਰਨਮੈਂਟ ਨੇ ਜਿਹੜਾ GST ਕੰਮ ਕੀਤਾ ਰਸੋਈ ਦਾ ਖਾਸ ਤੌਰ ਤੇ, ਬਹੁਤ ਅੱਛਾ ਹੈ, ਬਹੁਤ ਹੀ।
ਬਹੁਤ ਰੂਟੀਨ 'ਚ ਤੁਸੀਂ ਦੇਸੀ ਘੀ ਲੈ ਜਾਂਦੇ, ਹੁਣ ਡੱਬਾ ਹੋਰ ਅੱਗੇ ਵਧੇਗਾ,
ਹੋਰ, ਹਾਂ, ਹੋਰ ਹੁਣ 5 ਕਿਲੋ ਦਾ ਲੈਣਗੇ ਜੀ।
ਹੁਣ 5 ਕਿਲੋ ਦਾ।
ਹਾਂਜੀ ਹਾਂਜੀ।
ਇਹ ਵੱਡਾ ਹੈ ਕਿਉਂਕਿ 645 ਦਾ ਇਹ ਹੈ ਤਾਂ 30 35 ਰੁਪਏ 'ਚ ਦੇਖੋ ਘੱਟ ਹੋਏਗਾ, ਤਾਂ ਕਿਚਨ 'ਚ ਇਹਦਾ ਬੈਨੀਫਿਟ ਹੋਏਗਾ। ਤਾਂ ਜਿਹੜਾ ਕਿਲੋ ਲੈ ਜਾ ਰਿਹਾ ਉਹ 5 ਕਿਲੋ ਵਾਲਾ ਵੀ, ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਉਹ 5 ਕਿਲੋ 'ਚ ਲੈ ਜਾਣਗੇ, ਤਾਂ ਕਿ ਹੋਰ ਜਿਹੜਾ ਘਰ ਕਿਚਨ ਹੈ ਜਿਹੜਾ ਉਹਦਾ ਕਹਿੰਦੇ ਨਾ ਮਹਿੰਗਾਈ ਜਿਹੜੀ ਉਹ ਸਟੇਬਲ ਹੋਏਗੀ ਤੇ ਹੋਰ ਘਰ 'ਚ ਇਦਾਂ ਦੀ ਹੀ ਜਿਹੜੀ ਕੁਆਂਟੀਟੀ ਉਹ ਵਧੇਗੀ, ਕਿਉਂਕਿ ਪ੍ਰਾਈਸ ਘਟਣ ਦਾ ਬਹੁਤ ਫਰਕ ਪੈਂਦਾ।
ਜੀ, ਠੀਕ ਹੈ
ਪਰਮਿੰਦਰ, 1 ਲੀਟਰ ਵਾਲਾ ਬੰਦਾ ਹੁਣ 5 ਲੀਟਰ ਲੈ ਜਾਏਗਾ ਔਰ ਚੀਜ਼ਾਂ ਜਿਹੜੀ ਸਸਤੀਆਂ ਹੋਣਗੀਆਂ ਔਰ ਉਹਦੇ ਵਿੱਚ ਇੱਕ ਸਟੇਬਿਲਿਟੀ ਜਿਹੜੀ ਹੈਗੀ ਆਉਣ ਦੀ ਉਮੀਦ ਹੈ, ਜਿੱਦਾਂ ਕਸਟਮਰ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ।
ਜੀ, ਠੀਕ ਹੈ।
Over to Parminder.
ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਦੇਣ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਸਾਰਿਆਂ ਦੀ ਨਜ਼ਰਾਂ ਪ੍ਰਧਾਨ ਮੰਤਰੀ ਦੇ ਸੰਬੋਧਨ ਤੇ ਟਿਕੀਆਂ ਹੋਈਆਂ ਨੇ। ਠੀਕ ਸ਼ਾਮ ਨੂੰ 5 ਵਜੇ ਦੇਸ਼ ਦੇ ਨਾਮ ਸੰਬੋਧਨ ਕਰਨਗੇ ਦੇਸ਼ ਦੇ ਪ੍ਰਧਾਨ ਮੰਤਰੀ narendra modi, ਤੇ ਵੇਖਣਾ ਹੋਵੇਗਾ ਕਿ ਕਿਹੜਾ ਵੱਡਾ ਐਲਾਨ ਇਸ ਦੌਰਾਨ ਕੀਤਾ ਜਾਂਦਾ ਹੈ।